ਦੋਸਤੋ, ਤੁਸੀਂ ਜੁੜੇ ਹੋ 7 seas TV Australia ਦੇ ਨਾਲ ਤੇ ਮੈਂ ਹਾਂ ਰਜੇਸ਼ ਸੰਧੂ। ਜਿਵੇਂ ਕਿ ਤੁਸੀਂ ਜਾਣਦੇ ਹੋ, ਉੱਤਰ ਭਾਰਤ ਦੇ ਵਿੱਚ ਗਰਮੀ ਦਾ ਜਿਹੜਾ ਭੀਸ਼ਣ ਗਰਮੀ ਪੈ ਰਹੀ ਹੈ ਤੇ ਗਰਮੀ ਦੇ ਕਰਕੇ ਲੋਕਾਂ ਦਾ ਜਿਹੜਾ ਬੁਰਾ ਹਾਲ ਹੈ ਤੇ ਲੋਕ ਜਿਹੜੇ ਨੇ ਆਪਣੀ ਪਿਆਸ ਬੁਝਾਉਣ ਵਾਸਤੇ ਵੱਖਰੇ ਵੱਖਰੇ ਪੇਯ ਜਲ ਦਾ ਇਸਤੇਮਾਲ ਕਰ ਰਹੇ ਨੇ। ਕਈ ਜਗ੍ਹਾ ਦੇ ਉੱਤੇ ਵੇਖਿਆ ਜਾਂਦਾ ਵੀ ਲੋਕ ਜਿਹੜੇ ਨੇ ਪਿਆਸ ਬੁਝਾਉਣ ਲਈ ਕੋਲਡ ਡਰਿੰਕ ਪੀਂਦੇ ਨੇ, ਐਨਰਜੀ ਡਰਿੰਕ ਪੀਂਦੇ ਨੇ, ਜਿਨ੍ਹਾਂ ਨਾਲ ਕਿ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ। ਲੇਕਿਨ amritsar ਦੇ ਕੰਪਨੀ ਬਾਗ ਦੇ ਵਿੱਚ ਇੱਕ ਅਨੋਖੀ ਜਿਹੜੀ ਕਾਟ ਆ, ਇੱਕ ਨਿਹੰਗ ਸਿੰਘ ਗੁਰਸਿੱਖ ਵੱਲੋਂ ਲਗਾਈ ਗਈ ਹੈ, ਜਿੱਥੇ ਉਹਨਾਂ ਵੱਲੋਂ ਬਦਾਮਾਂ ਦੀ ਜਿਹੜੀ ਸ਼ਰਦਾਈ ਹੈ ਬਣਾਈ ਜਾ ਰਹੀ ਹੈ। ਸੋ ਗੱਲਬਾਤ ਉਸ ਨਿਹੰਗ ਸਿੰਘ ਨਾਲ ਵੀ ਕਰਾਂਗੇ ਵੀ ਆਖਰ ਮਨ ਦੇ ਵਿੱਚ ਕੀ ਗੱਲ ਆਉਂਦੀ ਹੈ ਵੀ ਜਿਹੜਾ ਉਹਨਾਂ ਵੱਲੋਂ ਸਰਬ ਲੋਹ ਦੀ ਠੰਡੀ ਸ਼ਰਦਾਈ ਲੋਕਾਂ ਨੂੰ ਪਹੁੰਚਾਈ ਜਾ ਰਹੀ ਹੈ ਤੇ ਇਹਦੇ ਵਿੱਚ ਕਿਹੜੀ ਕਿਹੜੇ ਲਾਹੇਵੰਦ ਚੀਜ਼ਾਂ ਨੇ, ਕੁਦਰਤੀ ਸੋਮੇ ਨੇ ਜਿਹੜੇ ਪਾਏ ਜਾਂਦੇ ਨੇ ਤੇ ਸਿਹਤ ਲਈ ਉਹਦੇ ਕਿੰਨੇ ਕੁ ਫਾਇਦੇ ਰਹਿੰਦੇ ਨੇ। ਤਸਵੀਰਾਂ ਨੇ amritsar ਦੇ ਕੰਪਨੀ ਬਾਗ ਦੀਆਂ, ਜਿੱਥੇ ਕਿ ਇੱਕ ਗੁਰਸਿੱਖ ਵੱਲੋਂ ਵੱਖਰਾ ਉਪਰਾਲਾ ਕਰਦਿਆਂ ਲੋਕਾਂ ਨੂੰ ਗਰਮੀ ਤੋਂ ਰਾਹਤ ਦੇਣ ਵਾਸਤੇ ਜਿਹੜੀ ਬਦਾਮਾਂ ਦੀ ਸ਼ਰਦਾਈ ਬਣਾਈ ਜਾ ਰਹੀ ਹੈ ਤੇ ਲੋਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਆ ਕੇ ਇਸ ਸ਼ਰਦਾਈ ਦਾ ਜਿਹੜਾ ਆਨੰਦ ਮਾਣਦੇ ਨੇ। ਉੱਥੇ ਸਿਹਤ ਦੇ ਪ੍ਰਤੀ ਗੱਲ ਕਰੀਏ ਤੇ ਇਹ ਕੁਦਰਤੀ ਸੋਮਿਆਂ ਨਾਲ ਬਣੀ ਹੋਈ ਸ਼ਰਦਾਈ ਦੇ ਕਈ ਫਾਇਦੇ ਨੇ। ਸੋ ਨਿਰੰਤਰ ਲੋਕ ਜਿਹੜੇ ਨੇ ਗਰਮੀ ਦੇ ਵਿੱਚ ਇਸ ਸ਼ਰਦਾਈ ਦੀ ਵਰਤੋਂ ਜਿਹੜੀ ਕਰਦੇ ਨੇ ਤੇ ਹਾਲਾਂਕਿ ਆਮ ਤੌਰ ਦੇ ਉੱਪਰ ਗਰਮੀ ਜਦੋਂ ਵੱਧਦੀ ਆ, ਭੀਸ਼ਣ ਰੂਪ ਲੈਂਦੀ ਆ ਤੇ ਲੋਕਾਂ ਨੂੰ ਪੇਯ ਜਲ ਦੀ ਲੋੜ ਜ਼ਰੂਰ ਪੈਂਦੀ ਆ। ਲੇਕਿਨ ਕਿਤੇ ਨਾ ਕਿਤੇ ਲੋਕ ਜਿਹੜੇ ਨੇ, ਅੱਜ ਕੱਲ੍ਹ ਦੀ ਜਿਹੜੀ ਯੰਗ ਜਨਰੇਸ਼ਨ ਆ, ਉਹ ਕੈਮੀਕਲ ਵਾਲੀਆਂ ਚੀਜ਼ਾਂ, ਐਨਰਜੀ ਡਰਿੰਕ ਪੀ ਲੈਂਦੀਆਂ ਨੇ, ਲੇਕਿਨ ਕਿਤੇ ਨਾ ਕਿਤੇ ਸਰੀਰ ਲਈ ਹਾਨੀਕਾਰਕ ਹੁੰਦੇ ਨੇ। ਲੇਕਿਨ ਬਦਾਮਾਂ ਦੇ ਨਾਲ ਬਣੀ ਸ਼ਰਦਾਈ, ਕਸਕਾਸ ਦੇ ਨਾਲ ਬਣੀ ਸ਼ਰਦਾਈ ਕਿੰਨੀ ਕੁ ਸਿਹਤ ਲਈ ਲਾਹੇਵੰਦ ਆ, ਜ਼ਰੂਰ ਗੱਲਬਾਤ ਕਰਾਂਗੇ ਗੁਰਸਿੱਖ ਦੇ ਨਾਲ। ਤਸਵੀਰਾਂ ਗੁਰੂ ਨਗਰੀ amritsar ਦੀ ਆ, ਜਿੱਥੇ ਕਿ ਤਸਵੀਰ 47 ਡਿਗਰੀ ਦੇ ਤਕਰੀਬਨ ਜਿਹੜਾ ਟੈਂਪਰੇਚਰ ਆ ਉਹ ਇੱਥੇ ਬਣਿਆ ਹੋਇਆ ਤੇ ਲੋਕ ਜਿਹੜੇ ਨੇ ਬਦਾਮਾਂ ਦੀ ਸ਼ਰਦਾਈ ਪੀ ਕੇ ਤੇ ਆਪਣੀ ਪਿਆਸ ਜਿਹੜੀ ਬੁਝਾ ਰਹੇ ਨੇ। ਸੋ ਸਾਡੇ ਨਾਲ ਮੌਜੂਦ ਹੈ ਉਹ ਗੁਰਸਿੱਖ ਗੁਲਾਬਾ ਸਿੰਘ। ਗੱਲਬਾਤ ਜ਼ਰੂਰ ਕਰਾਂਗੇ ਵੀ ਆਖਰ ਉਹਨਾਂ ਵੱਲੋਂ ਗਰਮੀ ਤੋਂ ਰਾਹਤ ਦੇਣ ਲਈ ਲੋਕਾਂ ਨੂੰ ਜਿਹੜੀ ਹੈ ਸਰਬ ਲੋਹ ਦੀ ਸ਼ਰਦਾਈ, ਸਰਬ ਲੋਹ ਦੇ ਬਾਟੇ ਦੇ ਵਿੱਚ ਜਿਹੜੀ ਬਦਾਮਾਂ ਦੀ ਸ਼ਰਦਾਈ ਪਿਲਾਈ ਜਾ ਰਹੀ, ਕਿੰਨੇ ਕੁ ਸਿਹਤ ਲਈ ਉਹਦੇ ਫਾਇਦੇ ਰਹਿੰਦੇ ਨੇ ਤੇ ਆਖਰ ਮਨ 'ਚ ਕਦੋਂ ਆਉਂਦਾ ਵੀ ਮੈਨੂੰ ਜਿਹੜੀ ਆ ਇਹ ਸ਼ਰਦਾਈ ਜਿਹੜੀ ਇੱਥੇ ਆਣ ਕੇ ਤੇ ਵੇਚਣੀ ਚਾਹੀਦੀ ਆ। ਸੋ ਬਹੁਤ ਬਹੁਤ ਸਵਾਗਤ ਹੈ ਜੀ 7 seas TV Australia.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਆਇਆਂ ਨੂੰ ਜੀ।
ਸੋ ਗੁਲਾਬਾ ਸਿੰਘ ਜੀ, ਗੱਲ ਕਰੀਏ ਤੁਹਾਡੇ ਵੱਲੋਂ ਜਿਹੜੀ ਇੱਥੇ ਸਰਬ ਲੋਹ ਦੀ ਸ਼ਰਦਾਈ, ਮੈਂ ਕਹਾਂਗਾ ਵੀ ਇੱਕ ਵਾਰੀ ਉਹ ਬੋਰਡ ਦਿਖਾਇਆ ਜਾਵੇ ਜਿੱਥੇ ਕਿ ਲਿਖਿਆ ਵਾ ਵੀ ਇੱਥੇ ਸਰਬ ਲੋਹ ਦੀ ਜਿਹੜੀ ਠੰਡੀ ਸ਼ਰਦਾਈ ਪਿਲਾਈ ਜਾ ਰਹੀ ਆ ਤੇ ਥੱਲੇ ਉਹ ਸਾਰੀਆਂ ਆਈਟਮਾਂ ਲਿਖੀਆਂ ਨੇ, ਕੁਦਰਤੀ ਸੋਮੇ ਜਿਹੜੇ ਕਿ ਸਰੀਰ ਵਾਸਤੇ ਬੜੇ ਲਾਹੇਵੰਦ ਹੁੰਦੇ ਨੇ। ਆਖਰ ਸਰਬ ਲੋਹ ਦੀ ਸ਼ਰਦਾਈ ਇੱਕ ਜਿਹੜਾ ਇੱਥੇ ਸਲੋਗਨ ਦਿੱਤਾ ਗਿਆ, ਕੀ ਮਤਲਬ ਕੀ ਹੈ?
ਦੇਖੋ, ਸਰਬ ਲੋਹ ਦੀ ਸ਼ਰਦਾਈ ਕੀ, ਜੇ ਤਾਂ ਦੇਖੋ ਇਹ ਬਰਤਨ ਨੇ ਸਰਬ ਲੋਹ ਦੇ। ਨਿਹੰਗ ਸਿੰਘ ਫੌਜਾਂ ਗੁਰੂ ਸਾਹਿਬ ਸਾਨੂੰ ਇਹ ਪੁਰਾਤਨ ਸਮੇਂ ਤੋਂ ਲੋਹਾ ਦੇ ਕੇ ਗਏ ਨੇ ਕਿ ਲੋਹੇ ਦੇ ਨਾਲ ਜੋ ਸਾਡੇ ਸਰੀਰ ਦੀ ਆਇਰਨ ਦੀ ਕਮੀ ਜਿਹੜੀ ਆ ਉਹ ਪੂਰੀ ਰਹਿੰਦੀ ਆ, ਕੋਈ ਸਰੀਰ ਦੇ ਵਿੱਚ ਬਿਮਾਰੀ ਜਾਂ ਰੋਗ ਜਾਂ ਕੋਈ ਕਮਜ਼ੋਰੀ ਨਹੀਂ ਰਹਿੰਦੀ ਤੇ ਜਿਹੜਾ ਸਰੀਰ ਆ ਉਹ ਤਾਕਤਾਂ ਦੇ ਨਾਲ ਭਰਿਆ ਰਹਿੰਦਾ ਆ।
ਆਮ ਤੌਰ ਤੇ ਆਪਾਂ ਵੇਖਦੇ ਹਾਂ ਜਦੋਂ ਸ਼ਰਦਾਈ ਦੀ ਗੱਲ ਆਉਂਦੀ ਹੈ ਤੇ ਬਦਾਮਾਂ ਦਾ ਜ਼ਿਕਰ ਹੁੰਦਾ, ਕਸਕਾਸ ਦਾ ਜ਼ਿਕਰ ਹੁੰਦਾ, ਲੇਕਿਨ ਮੈਂ ਦੇਖਿਆ ਇੱਥੇ ਤੁਸੀਂ ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਬੋਰਡ ਦੇ ਉੱਪਰ ਲਿਖੀਆਂ ਹੋਈਆਂ। ਆਖਰ ਕਿਹੜੀਆਂ ਕਿਹੜੀਆਂ ਵਡਮੁੱਲੀਆਂ ਜਿਹੜੀਆਂ ਚੀਜ਼ਾਂ ਨੇ ਇਸ ਸ਼ਰਦਾਈ 'ਚ ਪਾਈਆਂ ਜਾਂਦੀਆਂ?
ਦੇਖੋ, ਜਿਸ ਤਰ੍ਹਾਂ ਖਸਖਸ ਹੋ ਗਈ, ਬਦਾਮ ਹੋ ਗਏ। ਬਦਾਮ ਜੋ ਪਾਕਿਸਤਾਨੀ ਛੋਟਾ ਬਦਾਮ ਆ, ਉਹਦੇ ਹੀ ਫਾਇਦੇ ਨੇ। ਜੋ ਮੋਟਾ ਬਦਾਮ ਉਹਦੇ ਤਾਂ ਉਹ ਮੂੰਗਫਲੀ, ਉਹਦਾ ਤਾਂ ਕੋਈ ਫਾਇਦਾ ਨਹੀਂ ਆ। ਆਪਾਂ ਉਹੀ ਵਰਤਦੇ ਹਾਂ ਪਾਕਿਸਤਾਨੀ ਕਸ਼ਮੀਰੀ ਬਦਾਮ, ਖਾਸ ਖਾਸ ਬਦਾਮ, ਕਾਲੀ ਮਿਰਚ ਹੋ ਗਈ ਔਰ ਹਰੀਆਂ ਇਲਾਚੀਆਂ ਹੋ ਗਈਆਂ, ਸੌਂਫ, ਗੁਲਾਬ ਦੇ ਫੁੱਲ ਦੀਆਂ ਪੱਤੀਆਂ, ਦੁੱਧ, ਦੇਸੀ ਸ਼ੱਕਰ, ਇਹ ਕੁੱਲ ਮਿਲਾ ਕੇ ਚੀਜ਼ਾਂ ਜਿਹੜੀਆਂ ਵਾ, ਜਿਸ ਤਰ੍ਹਾਂ ਨਿੰਮ ਦੀ ਲੱਕੜ, ਉਹ ਵੀ ਘਸ ਕੇ ਜਿਹੜੀ ਉਹ ਵੀ ਅੰਦਰ ਜਾਂਦੀ ਆ, ਪੱਥਰ ਵੀ ਜਾਂਦਾ ਲਾਲ। ਇਹ ਜਿਹੜੀਆਂ ਚੀਜ਼ਾਂ, ਜਿਹੜੀਆਂ ਸਭ ਚੀਜ਼ਾਂ ਤਿਆਰ ਕਰਕੇ ਇੱਕ ਅਣਮੁੱਲੀ ਇੱਕ ਦਵਾਈ ਤਿਆਰ ਹੁੰਦੀ ਹੈ, ਇੱਕ ਦੇਸੀ ਐਨਰਜੀ ਡਰਿੰਕ ਤਿਆਰ ਹੁੰਦੀ ਹੈ ਜੋ ਪੁਰਾਤਨ ਸਮੇਂ ਤੋਂ ਚੱਲਦੀ ਆਈ ਹੈ।
ਇੱਕ ਦੇਸੀ ਐਨਰਜੀ ਡਰਿੰਕ ਦੀ ਗੱਲ ਕੀਤੀ, ਲੇਕਿਨ ਲੋਕੀ ਜਿਹੜੇ ਹੈਗੇ ਨੇ ਐਨਰਜੀ ਡਰਿੰਕ ਦੇ ਨਾਮ ਦੇ ਨਾਲ ਜ਼ਹਿਰ ਜਿਹੜਾ ਪੀ ਰਹੇ ਨੇ, ਕੈਮੀਕਲ ਪੀ ਰਹੇ ਨੇ, ਉਹਦੇ ਸਰੀਰ ਨੂੰ ਕਿੰਨੇ ਕੁ ਨੁਕਸਾਨ ਨੇ ਤੇ ਸ਼ਰਦਾਈ ਦੇ ਕਿੰਨੇ ਕੁ ਫਾਇਦੇ ਨੇ?
ਦੇਖੋ, ਕੁੱਲ ਮਿਲਾ ਕੇ ਗੱਲ ਕਰੀਏ ਤਾਂ ਜਿਹੜੀਆਂ ਆਮ ਬਾਜ਼ਾਰ ਦੇ ਵਿੱਚੋਂ ਡਰਿੰਕ ਮਿਲਦੀਆਂ ਨੇ, ਉਹ ਨੁਕਸਾਨ ਹੀ ਨੁਕਸਾਨ ਆ। ਉਹ ਲੀਵਰ ਔਰ ਹੱਡੀਆਂ ਨੂੰ ਕਮਜ਼ੋਰ ਕਰਦੀਆਂ ਨੇ। ਇਹ ਜਿਹੜੀ ਸ਼ਰਦਾਈ ਆ, ਇਹ ਲੀਵਰ ਨੂੰ ਔਰ ਦਿਮਾਗ ਨੂੰ ਔਰ ਹੱਡੀਆਂ ਦੇ ਕੈਲਸ਼ੀਅਮ ਨੂੰ ਔਰ ਵਾਈ ਨੂੰ, ਯਾਨੀ ਕਿ 100 ਰੋਗਾਂ ਦੀ ਇੱਕ ਦਵਾਈ ਜਿਹੜੀ ਆ ਇਹ, ਤਾਂ ਉਹ 100 ਬਿਮਾਰੀਆਂ ਨੂੰ ਪੈਦਾ ਕਰਦੀ ਆ, ਇਹ 100 ਬਿਮਾਰੀਆਂ ਨੂੰ ਦੂਰ ਕਰਦੀ ਆ। ਇਹਦਾ
ਆਮ ਤੌਰ ਤੇ ਵੇਖਿਆ ਜਾਂਦਾ, ਜਿੰਨੀਆਂ ਤੁਸੀਂ ਚੀਜ਼ਾਂ ਗਿਣਾ ਦਿੱਤੀਆਂ, ਆਮ ਤੌਰ ਤੇ ਲੋਕਾਂ ਕੋਲ ਤੇ ਵੈਸੇ ਘਰਾਂ 'ਚ ਪੂਰੀਆਂ ਵੀ ਨਹੀਂ ਹੁੰਦੀਆਂ ਤੇ ਸ਼ਰਦਾਈ ਲਾਉਣ ਦਾ ਸੋਚਣ ਦੀ ਗੱਲ ਕਰੀਏ, ਲੇਕਿਨ ਇੱਥੇ ਇੰਸਟੈਂਟ ਤੁਹਾਡੇ ਵੱਲੋਂ ਸ਼ਰਦਾਈ ਬਣਾ ਕੇ ਪਿਲਾਈ ਜਾ ਰਹੀ ਆ। ਸੋ ਕਿੰਨਾ ਕੁ ਲੋਕਾਂ ਨੂੰ ਇੱਥੇ ਫਾਇਦਾ ਮਿਲ ਜਾਂਦਾ ਆਣ ਕੇ ਬਣੀ ਬਣਾਈ ਸ਼ਰਦਾਈ ਪੀ ਕੇ?
ਦੇਖੋ, ਜਿਨ੍ਹਾਂ ਨੂੰ ਫਾਇਦਾ ਮਿਲਦਾ ਤਾਂ ਉਹ ਰੈਗੂਲਰ ਹੀ ਆਉਂਦੇ ਨੇ, ਜਾਂ ਜਿਸ ਦਿਨ ਛੁੱਟੀ ਕਰ ਲਈਦੀ ਆ। ਤਾਂ ਮੈਂ ਦੇਖਿਆ ਕਿ ਆਮ ਜਗ੍ਹਾ 'ਤੇ ਹੁਣ ਦੇਖਿਆ ਕਿ amritsar ਦੇ ਵਿੱਚ ਕੋਨੇ ਕੋਨੇ 'ਤੇ ਲੱਗ ਚੁੱਕੀ ਆ। ਮੈਂ ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਆ ਕਿ ਤੁਸੀਂ ਇਹ ਚੀਜ਼ ਨਾ ਦੇਖੋ ਕਿ ਆਪਾਂ ਪੈਸਾ ਕਮਾਉਣਾ ਆ। ਤਾਂ ਮੇਰੇ ਕੋਲ, ਮੈਨੂੰ ਤਾਂ ਨਹੀਂ ਪਤਾ, ਮੈਂ ਤਾਂ ਜਾ ਕੇ ਨਹੀਂ ਪੀਂਦਾ ਉਹਨਾਂ ਕੋਲ, ਤਾਂ ਮੈਂ ਤਾਂ ਉਹਨਾਂ ਦੀ ਕੋਈ ਨਾ ਤਾਂ ਉਹਨਾਂ ਦੀ ਕੋਈ ਵਡਿਆਈ ਤੇ ਨਾ ਉਹਨਾਂ ਦੀ ਬੁਰਾਈ ਕਰਦਾ ਆ। ਮੈਨੂੰ ਸੰਗਤ ਹੀ ਖੁਦ ਆ ਕੇ ਕਹਿੰਦੀ ਆ ਕਿ ਬਾਬਾ ਜੀ, ਜਿੱਦਣ ਤੁਸੀਂ ਨਹੀਂ ਆਉਂਦੇ, ਸਾਨੂੰ ਬਾਹਰੋਂ ਪੀਣੀ ਪੈ ਗਈ, ਪਰ ਅਸੀਂ ਪੀਤੀ, ਪਰ ਅਸੀਂ ਨਾ ਡੋਲਣ ਜੋਗੇ ਨਾ ਪੀਣ ਜੋਗੇ।
ਨਹੀਂ, ਇੱਕ ਗੱਲ ਆ ਗੁਲਾਬਾ ਸਿੰਘ ਜੀ, ਜੋ ਅਸੀਂ ਲੋਕਾਂ ਕੋਲ ਸੁਣੀ ਗੱਲ ਵੀ amritsar ਦੇ ਵਿੱਚ ਸਭ ਤੋਂ ਪਹਿਲਾਂ ਸਰਬ ਲੋਹ ਦੀ ਸ਼ਰਦਾਈ ਦੀ ਸ਼ੁਰੂਆਤ ਤੁਹਾਡੇ ਵੱਲੋਂ ਕੀਤੀ ਗਈ। ਇੱਕ ਸਿੱਖੀ ਬਾਣੇ ਦੇ ਵਿੱਚ ਆਪਣੀ ਪਰੰਪਰਾ ਵਾ ਜਿਹੜਾ ਕੀ ਹੈ ਸ਼ਰਦਾਈ ਬਣਾਈ ਜਾਂਦੇ, ਠੀਕ ਹੈ ਜੀ। ਤੇ ਉਹ ਸ਼ੁਰੂਆਤ ਤੁਹਾਡੇ ਵੱਲੋਂ ਕੀਤੀ ਗਈ। ਹੁਣ ਸ਼ਹਿਰ ਦੇ ਵਿੱਚ ਗੱਲ ਕਰੀਏ ਤੇ ਕਈ ਲੋਕ ਜਿਹੜੇ ਨੇ ਉਸ ਟ੍ਰੈਂਡ ਨੂੰ ਅੱਗੇ ਵਧਾਉਣ ਡੇ ਨੇ, ਉਸੇ ਤਰ੍ਹਾਂ ਬਾਣੇ ਪਾ ਕੇ ਸ਼ਰਦਾਈਆਂ ਵੇਚ ਰਹੇ ਨੇ। ਕੁਆਲਿਟੀ ਦੀ ਗੱਲ ਕਰੀਏ, ਲੋਕੀ ਆਣ ਕੇ ਕੀ ਕਹਿੰਦੇ ਨੇ, ਕੁਆਲਿਟੀ ਕਿੰਨੀ ਕੁ ਮਿਲਦੀ?
ਦੇਖੋ, ਜਦੋਂ ਵੀ ਮੇਰੇ ਕੋਲ ਆਉਂਦੇ ਨੇ ਤਾਂ ਉਹ ਇਹੀ ਗੱਲ ਕਹਿੰਦੇ ਨੇ, ਨਾ ਤਾਂ ਆਪਾਂ ਪੁੱਛੀਦਾ ਆ, ਆਪਾਂ ਤਾਂ ਆਪਣੇ ਕੰਮ ਕਰਦਿਆਂ ਕਰਦਿਆਂ ਹੀ ਜਦੋਂ ਸੰਗਤ ਇੱਥੇ ਪੈਸੇ ਦੇ ਕੇ ਗਲਾਸ ਲੈਂਦੀ ਆ ਤੇ ਨਾਲ ਨਾਲ ਆਪਣੇ ਆਪ ਹੀ ਗੱਲ ਸ਼ੁਰੂ ਕਰ ਲੈਂਦੀ ਆ, ਬਾਬਾ ਜੀ ਕੱਲ੍ਹ ਤੁਸੀਂ ਆਏ ਨਹੀਂ, ਕੱਲ੍ਹ ਅਸੀਂ ਫਲਾਨੀ ਜਗ੍ਹਾ ਤੋਂ ਪੀਤੀ ਤਾਂ ਸਾਨੂੰ ਉੱਥੋਂ ਉਹ ਸਵਾਦ ਹੀ ਨਹੀਂ ਆਇਆ ਜਿਹੜਾ ਤੁਹਾਡੇ ਕੋਲੋਂ ਸਵਾਦ ਆਉਂਦਾ ਆ। ਸਾਡੇ ਇਲਾਕੇ ਦੇ ਵਿੱਚ ਲੱਗੀ ਹੈ, ਜਿਵੇਂ ਵੇਰਕੇ ਦੀ ਗੱਲ ਕਰ ਲਈਏ ਤਾਂ ਕਿ ਵੀਰ ਕਹਿੰਦਾ ਕਿ ਅਸੀਂ ਸਾਡੇ ਵੇਰਕੇ ਚੌਂਕ 'ਚ ਬੂਹੇ ਗਾੜੀ ਸ਼ਰਦਾਈ ਲੱਗੀ ਆ, ਪਰ ਮੈਂ ਉਹ ਛੱਡ ਕੇ ਤੁਹਾਡੇ ਕੋਲ ਪੀਣ ਆਉਣਾ ਆ, ਕਿਉਂਕਿ ਸਾਨੂੰ ਉਹ ਆਨੰਦ ਜੋ ਨਜ਼ਾਰਾ, ਉਹ ਕੁਆਲਿਟੀ ਸਾਨੂੰ ਹੋਰ ਕਿਤੋਂ ਨਹੀਂ ਮਿਲਦੀ ਜਿਹੜੀ ਇੱਥੇ ਮਿਲਦੀ ਹੈ।
ਮਰਿਆਦਾ ਦੇ ਵਿੱਚ ਇਹਦਾ ਕਿੰਨਾ ਕੁ ਹਿੱਸਾ ਵਾ, ਕਿੰਨਾ ਕੁ ਜਿਹੜਾ ਵੀ ਵਡਮੁੱਲਾ ਇਹਨੂੰ ਮੰਨਿਆ ਜਾਂਦਾ ਸ਼ਰਦਾਈ ਨੂੰ?
ਦੇਖੋ, ਮੇਨ ਗੱਲ ਜਿਹੜੀ ਮੁੱਕਦੀ ਆ ਕਿ ਇੱਥੇ ਜਿਹੜਾ ਜੋ ਵੀ ਆ, ਉਹ ਮਹਾਂਪੁਰਸ਼ਾਂ ਦੇ, ਬਾਬਾ ਅਵਤਾਰ ਸਿੰਘ ਜੀ ਦੇ ਹੁਕਮ ਦੇ ਨਾਲ ਮਰਯਾਦਾ ਦੇ ਵਿੱਚ ਤਿਆਰ ਕੀਤੀ ਜਾਂਦੀ ਆ। ਇਹ ਨਹੀਂ ਹੈ ਕਿ ਆਪਾਂ ਵੇਚਣ ਵਾਸਤੇ ਆਪਾਂ ਰੋਜ਼ਗਾਰ ਕੀਤਾ ਆ, ਕਿ ਵੇਚਣ ਵਾਸਤੇ ਆਪਾਂ ਪੈਸੇ ਕਮਾਉਣ ਵਾਸਤੇ ਜਿਹੜੀ ਇਹ ਸ਼ਰਦਾਈ ਜਿਹੜੀ ਵੇਚਣੀ ਸ਼ੁਰੂ ਕੀਤੀ ਆ। ਨਹੀਂ, ਆਪਾਂ ਮਰਯਾਦਾ ਵਿੱਚ ਰਹਿ ਕੇ, ਜਿਸ ਤਰ੍ਹਾਂ ਆਪਾਂ ਦਲ ਪੰਥ ਦੇ ਵਿੱਚ ਰਹਿ ਕੇ ਰਗੜਾ ਲਾਉਂਦੇ ਹਾਂ, ਉਸੇ ਤਰ੍ਹਾਂ ਹੀ ਆਪਾਂ ਇੱਥੇ ਮਰਯਾਦਾ ਦੇ ਵਿੱਚ ਰਗੜਾ ਲਾਈਦਾ ਵਾ। ਉਸੇ ਤਰ੍ਹਾਂ ਹੀ ਸੰਗਤਾਂ ਨੂੰ ਛਕਾਈ ਦੀ ਹੈ, ਜਿਸ ਤਰ੍ਹਾਂ ਦਲ ਪੰਥ ਦੇ ਵਿੱਚ ਲੰਗਰ ਰੂਪ ਦੇ ਵਿੱਚ ਛਕਾਈ ਦੀ ਸੀਗੀ, ਮੂੰਹ ਬੰਨ੍ਹ ਕੇ ਤਿਆਰ ਕਰੀ ਦੀ ਆ। ਆਪਾਂ ਥੜੀ ਦੇ ਉੱਤੇ ਸੁਨਹਿਰੇ ਸਰੋਤਰ ਦੇ ਕੋਲ ਜੋੜਾ ਲੈ ਕੇ ਨਹੀਂ ਜਾਣਾ। ਮਰਯਾਦਾ ਦੇ ਨਾਲ ਉੱਪਰ ਤਰਪਾਲ ਹੋਣੀ ਚਾਹੀਦੀ ਆ, ਉੱਪਰੋਂ ਨੰਗਾ ਨਹੀਂ ਚਾਹੀਦਾ। ਇਹ ਹਰ ਚੀਜ਼ ਵੇਖ ਕੇ ਤੇ ਇਹ ਚੀਜ਼ ਦਾ ਧਿਆਨ ਰੱਖ ਕੇ ਸ਼ਰਦਾਈ ਤਿਆਰ ਕਰਕੇ ਸੰਗਤ ਨੂੰ ਛਕਾਈ ਜਾਂਦੀ ਆ। ਇਹੋ ਚੀਜ਼ ਵੇਖ ਕੇ ਸੰਗਤ ਆਉਂਦੀ ਹੈ, ਸਫਾਈ ਜਿਹੜਾ ਵਾ ਉੱਪਰ ਢੱਕਿਆ ਵਾ, ਹਰ ਚੀਜ਼ ਭਾਂਡਾ ਸਾਫ਼ ਆ, ਜਾਂ ਸਿੰਘ ਵਰਤਾਉਣ ਵਾਲਾ ਵੀ ਮੂੰਹ ਬੰਨ੍ਹ ਕੇ ਵਰਤਾ ਰਿਹਾ ਵਾ, ਜੋ ਬਣਾਉਣ ਵਾਲਾ ਸਿੰਘ ਆ, ਮੈਂ ਬਣਾਉਣਾ, ਮੂੰਹ ਬੰਨ੍ਹ ਕੇ ਜਿਹੜਾ ਵਾ ਉਹ ਵੀ ਵਰਤਾਉਣਾ ਵਾ, ਵਰਤਾਉਣ ਵਾਲਾ ਵੀ।
ਅਪੀਲ ਕੀ ਕਰਨੀ ਚਾਹੋਗੇ ਜਿਹੜੇ ਵੀ ਪਿਆਸ ਬੁਝਾਉਣ ਵਾਸਤੇ ਕਈ ਤਰ੍ਹਾਂ ਦੇ ਕੈਮੀਕਲ ਪੀ ਕੇ ਸਿਹਤ ਨਾਲ ਖਿਲਵਾੜ ਕਰਦੇ ਨੇ, ਲੇਕਿਨ ਤੁਹਾਡੇ ਵੱਲੋਂ ਇੱਥੇ ਕੁਦਰਤੀ ਸੋਮਿਆਂ ਦੇ ਨਾਲ ਵਡਮੁੱਲੀ ਚੀਜ਼ਾਂ ਪਾ ਕੇ ਸ਼ਰਦਾਈ ਜਿਹੜੀ ਬਣਾਈ ਜਾ ਰਹੀ ਆ, ਉਹਨੂੰ ਲੋਕਾਂ ਨੂੰ ਅਪੀਲ ਕੀ ਕਰਨੀ ਚਾਹੋਗੇ?
ਮੈਂ ਨਾ ਇਹ ਅਪੀਲ ਕਰਨਾ ਚਾਹੁੰਦਾ ਵਾਂ ਕਿ ਪੈਸੇ ਤਾਂ ਖਰਚਣੇ ਹੀ ਆ, ਵੀ ਆਪਾਂ ਚੰਗੀ ਚੀਜ਼ ਤੇ ਖਰਚ ਲਈਏ। ਇੱਥੇ ਆਓ ਤਾਂ ਇੱਕ ਵਾਰੀ ਜ਼ਰੂਰ ਆ ਕੇ ਛਕ ਕੇ ਦੇਖੋ ਕਿ ਇਹ ਤੁਹਾਨੂੰ ਸਵਾਦ ਲੱਗਦੀ ਆ ਕਿ ਜਾਂ ਤੁਹਾਨੂੰ ਬਾਜ਼ਾਰ ਤੋਂ ਲੈ ਕੇ ਫਰਿੱਜ ਵਿੱਚੋਂ ਕੋਲਡ ਡਰਿੰਕ ਸਵਾਦ ਲੱਗਦੀ ਆ। ਤੇ ਇਹ ਤੁਸੀਂ ਆਪਣੇ ਮੂੰਹ ਦੱਸੋਗੇ ਕਿ ਸਾਨੂੰ ਉਹਦੇ ਨਾਲੋਂ ਇਹ ਜ਼ਿਆਦਾ ਸਵਾਦ ਮਿਲਿਆ ਆ। ਸਵਾਦ ਤੋਂ ਬਾਅਦ ਤੁਹਾਨੂੰ ਜੋ ਐਨਰਜੀ ਮਿਲੂਗੀ, ਤੇ ਤੁਸੀਂ ਐਨਰਜੀ ਵੀ ਦੱਸੋਗੇ ਕਿ ਸਾਨੂੰ ਉਹ ਡਰਿੰਕ ਦੇ ਨਾਲ ਐਨਰਜੀ ਮਿਲੀ ਆ ਕਿ ਜਾਂ ਸਾਨੂੰ ਇਸ ਚੀਜ਼ ਦੇ ਨਾਲ ਐਨਰਜੀ ਮਿਲਦੀ ਆ। ਇਹੀ ਅਪੀਲ ਕਰੂੰਗਾ ਕਿ
47 ਡਿਗਰੀ ਟੈਂਪਰੇਚਰ ਚੱਲ ਰਿਹਾ ਤੇ ਗਰਮੀ ਦੇ ਵਿੱਚ ਕਿੰਨੀ ਕੁ ਵਡਮੁੱਲੀ ਹੈ, ਕਿੰਨੇ ਕੁ ਫਾਇਦੇ ਰਹਿੰਦੇ?
ਦੇਖੋ, ਗਰਮੀ ਦੇ ਵਿੱਚ ਜਿਸ ਤਰ੍ਹਾਂ ਆਪਣੇ ਸਰੀਰ ਦੇ ਵਿੱਚ ਆਮ ਤੌਰ ਤੇ ਕਹਿ ਦਿੰਦੇ ਆ ਕਿ ਆਪਣੇ ਲੀਵਰ ਦੇ ਵਿੱਚ ਗਰਮੀ ਪੈ ਗਈ ਹੈ ਜੀ, ਹੈ ਨਾ ਜੀ, ਆਪਾਂ ਨੂੰ ਸੇਕਾ ਨਿਕਲਦਾ, ਅੱਖਾਂ ਚੋਂ ਸੇਕਾ ਨਿਕਲਦਾ ਹੈ, ਮੂੰਹ ਚੋਂ ਸੇਕਾ ਨਿਕਲਦਾ ਆ, ਸਰੀਰ ਚੋਂ ਸੇਕਾ ਨਿਕਲਦਾ ਆ। ਇਹ ਸਾਰੇ ਸੇਕਿਆਂ ਨੂੰ ਖਤਮ ਕਰਦੀ ਹੈ, ਇੱਕ ਠੰਡ ਪਹੁੰਚਾਉਂਦੀ ਹੈ ਸਰੀਰ ਨੂੰ, ਅੰਦਰੋਂ ਵੀ ਠੰਡਾ ਕਰਦੀ ਹੈ ਜੀ।
ਸੋ ਅੱਜ ਦੇ ਸਮੇਂ ਦੇ ਵਿੱਚ ਕਿੰਨੀਆਂ ਕੁ ਜ਼ਰੂਰੀ ਨੇ ਕੁਦਰਤੀ ਚੀਜ਼ਾਂ, ਜਿਹੜੀਆਂ ਕਿ ਪੁਰਾਣੇ ਬਜ਼ੁਰਗਾਂ ਨੇ ਕਿਹਾ ਹੁੰਦਾ ਸੀ, ਪੁਰਾਣੀਆਂ ਖੁਰਾਕਾਂ ਖਾਂਦੇ ਆ ਤੇ 100-100 ਸਾਲ ਜੀਂਦੇ ਆ, ਲੇਕਿਨ ਅੱਜ ਕੱਲ੍ਹ ਲੋਕਾਂ ਦੀ ਉਮਰ ਦੀ ਗੱਲ ਕਰੀਏ, ਸਿਹਤ ਦੀ ਗੱਲ ਕਰੀਏ, ਘਟਦੀ ਦਿਖਾਈ ਦਿੰਦੀ ਆ। ਤੇ ਕਿੰਨੀਆਂ ਕੁ ਜ਼ਰੂਰੀ ਨੇ ਉਹ ਕੁਦਰਤੀ ਚੀਜ਼ਾਂ ਜਿਹੜੀਆਂ ਸਾਡੇ ਵੱਡੇ ਬਜ਼ੁਰਗ ਦੇ ਕੇ ਗਏ ਨੇ, ਉਹਨਾਂ ਨੂੰ ਅਪਣਾਉਣ ਦੀ ਕਿੰਨੀ ਕੁ ਲੋੜ ਹੈ?
ਦੇਖੋ, ਉਹਨਾਂ ਦੀ 100% ਆਪਾਂ ਨੂੰ ਲੋੜ ਆ। ਜੇ ਆਪਾਂ ਬਚਣਾ ਆ, ਜੇ ਆਪਾਂ ਉਹਨਾਂ ਵਾਂਗੂ ਜਿੱਦਾਂ ਸਾਡੇ ਪੁਰਾਣੇ ਬਜ਼ੁਰਗ 100-100, 110 ਸਾਲ ਉਮਰ ਦੀ ਜਿਹੜੀ ਬਤੀਤ ਕਰਦੇ ਸੀਗੇ, ਹੁਣ ਤਾਂ ਆਪਾਂ 50-60 ਸਾਲ ਹੀ ਮਸਾਂ ਕੱਢਦੇ ਹਾਂ। ਤੇ ਜੇ ਆਪਾਂ ਲੰਮੀ ਉਮਰ ਬਤੀਤ ਕਰਨੀ ਆ, ਤੰਦਰੁਸਤ ਰਹਿਣਾ ਆ, ਤਾਂ ਆਪਾਂ ਨੂੰ ਉਹੀ ਚੀਜ਼ਾਂ ਅਪਣਾਉਣੀਆਂ ਪੈਣਗੀਆਂ ਜੋ ਸਾਡੇ ਪੁਰਾਣੇ ਬਜ਼ੁਰਗ, ਸਾਡੇ ਗੁਰੂ ਸਾਹਿਬ ਸਾਨੂੰ ਜਿਸ ਤਰ੍ਹਾਂ ਇਹ ਸ਼ਰਦਾਈਆਂ ਜਾਂ ਸਰਬ ਲੋਹ, ਇਹ ਲੋਹੇ ਦਾ ਵਿੱਚ ਬਣਾ ਕੇ ਖਾਣਾ ਜਾਂ ਜਿਵੇਂ ਮਿੱਟੀ ਦੇ ਤੌੜੀ ਦੀਆਂ ਚੀਜ਼ਾਂ, ਇਹ ਚੀਜ਼ਾਂ ਨੂੰ ਜਿਹੜਾ ਵਾ ਅਪਣਾਉਣਾ ਪਊਗਾ ਆਪਾਂ ਨੂੰ, ਫਿਰ ਹੀ ਆਪਾਂ ਬਚਾਂਗੇ, ਨਹੀਂ ਤਾਂ ਆਪਣੀ ਉਮਰ ਜਿਹੜੀ ਆ ਉਹ ਦਿਨੋਂ ਦਿਨ ਘਟਦੀ ਜਾਊਗੀ।
ਸੋ ਬਹੁਤ ਬਹੁਤ ਧੰਨਵਾਦ ਜੀ। ਗੱਲਬਾਤ ਕਰ ਰਹੇ ਸਾਂ ਗੁਰਸਿੱਖ ਗੁਲਾਬਾ ਸਿੰਘ, ਜਿਹਨੇ ਕਿ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਇੱਕ ਸ਼ਰਦਾਈ ਦਾ ਜਿਹੜਾ ਅੱਡਾ ਲਗਾਇਆ ਹੋਇਆ ਤੇ ਲੋਕਾਂ ਨੂੰ ਜਿਹੜੀ ਹੈ ਸਰਬ ਲੋਹ ਦੀ ਸ਼ਰਦਾਈ ਪਿਲਾਈ ਜਾ ਰਹੀ ਹੈ ਤੇ ਗਰਮੀ ਤੋਂ ਰਾਹਤ ਦਿੱਤੀ ਜਾ ਰਹੀ ਹੈ। ਤੇ ਕਿਤੇ ਨਾ ਕਿਤੇ ਅਪੀਲ ਵੀ ਕੀਤੀ ਗਈ ਹੈ ਵੀ ਪਿਆਸ ਬੁਝਾਉਣ ਦੇ ਵਿੱਚ ਕੈਮੀਕਲ ਜਿਹੜੀਆਂ ਇਹ ਹੈਗੇ ਨੇ, ਕੋਲਡ ਡਰਿੰਕ, ਐਨਰਜੀ ਡਰਿੰਕ ਆ, ਉਹਨਾਂ ਦੀ ਵਰਤੋਂ ਘੱਟ ਕਰਕੇ ਤੇ ਜਿਹੜੇ ਆਪਣੇ ਕੁਦਰਤੀ ਸੋਮਿਆਂ ਦੇ ਨਾਲ, ਬਦਾਮਾਂ ਨਾਲ, ਕਸਕਾਸ ਨਾਲ ਤੇ ਹੋਰ ਜਿਹੜੇ ਵਡਮੁੱਲੀਆਂ ਚੀਜ਼ਾਂ ਪਾ ਕੇ ਸ਼ਰਦਾਈ ਬਣਾਈ ਗਈ ਆ, ਉਹਨੂੰ ਪੀ ਕੇ ਤੇ ਜਿੱਥੇ ਆਪਣੀ ਪਿਆਸ ਬੁਝਾਈ ਜਾਵੇ, ਉੱਥੇ ਆਪਣੇ ਸਰੀਰ ਤੇ ਸਿਹਤ ਦਾ ਧਿਆਨ ਵੀ ਰੱਖਿਆ ਜਾਵੇ। ਸੋ ਜਿੱਥੇ ਗੱਲਬਾਤ ਕਰ ਰਹੇ ਸਾਂ ਉਸ ਨਿਹੰਗ ਸਿੰਘ ਸ਼ਰਦਾਈ ਵਾਲੇ ਦੇ ਨਾਲ, ਜਿਹਨੇ ਦੱਸਿਆ ਵੀ ਸ਼ਰਦਾਈ ਦੇ ਜਿਹੜੇ ਫਾਇਦੇ ਕਿੰਨੇ ਨੇ, ਗਰਮੀ ਕਿੰਨੀ ਦੂਰ ਕਰਦੀ ਹੈ। ਤੇ ਸੋ ਲੋਕ ਨੇ ਗੁਰੂ ਨਗਰੀ amritsar ਦੇ ਵਾਸੀ ਨੇ ਜਿਹੜੇ ਕਿ ਰੂਟੀਨ ਦੇ ਵਿੱਚ ਇਸ ਨਿਹੰਗ ਸਿੰਘ ਕੋਲ ਆਣ ਕੇ ਸ਼ਰਦਾਈ ਪੀਂਦੇ ਨੇ, ਗੱਲਬਾਤ ਉਹਨਾਂ ਨਾਲ ਵੀ ਜ਼ਰੂਰ ਕਰਾਂਗੇ। ਹਾਂਜੀ ਭਾਜੀ, ਆਪਣਾ ਨਾਂ ਦੱਸ ਕੇ।
ਚੱਲ ਜੀ, ਮੈਂ ਵਿਜੇ।
ਹਾਂ ਵਿਜੇ ਜੀ, ਗੱਲ ਕਰੀਏ ਸ਼ਰਦਾਈ ਪੀਣ ਆਉਂਦੇ ਹੋ, ਆਖਰ ਕਿੰਨਾ ਕੁ ਫਾਇਦਾ ਜਿਹੜਾ ਸ਼ਰਦਾਈ ਪੀਣ ਦਾ ਰਹਿੰਦਾ ਤੇ ਕਿੰਨੀ ਕੁ ਜਿਹੜੀ ਇਹ ਤਸੀਰ ਇਹਦੀ ਠੰਡੀ ਰਹਿੰਦੀ ਸਰੀਰ?
ਵੀ ਬਸ ਜੀ, ਵੀ ਜੋ ਇਹਨਾਂ ਦੀ ਸ਼ਰਧਾਈ ਆ, ਇਹਦੇ ਨਾਲ ਦੀ ਕਿਤੇ ਨਹੀਂ ਮਿਲਦੀ। ਬਹੁਤ ਹੀ ਵਧੀਆ ਕੁਆਲਿਟੀ ਦੀ ਬਣਾਉਂਦੇ ਆ, ਇਸ ਕਰਕੇ ਅਸੀਂ ਦੂਰੋਂ ਆਈਦਾ ਇਹਨਾਂ ਕੋਲ ਜਦੋਂ ਵੀ ਟਾਈਮ।
ਕਿੰਨੀ ਕੁ ਰਾਹਤ ਮਿਲਦੀ ਸ਼ਰਦਾਈ ਪੀ ਕੇ? ਆਖਰ ਤੋਹਫਾ ਚੀਜ਼ ਹੈ ਇੱਕ ਗਰਮੀਆਂ ਲਈ।
ਬਹੁਤ ਰਾਹਤ ਮਿਲਦੀ ਹੈ, ਹਾਂਜੀ।
ਸੋ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਆਮ ਤੌਰ ਦੇ ਉੱਪਰ ਕੈਮੀਕਲ ਪੀਂਦੇ ਨੇ, ਐਨਰਜੀ ਡਰਿੰਕ ਪੀ ਲੈਂਦੇ ਨੇ, ਕੋਲਡ ਡਰਿੰਕ ਪੀ ਲੈਂਦੇ ਨੇ, ਜਿਹੜੇ ਕਿ ਸਿਹਤ ਲਈ ਹਾਨੀਕਾਰਕ ਨੇ, ਤੇ ਜਿਹੜੀ ਇਹ ਬਦਾਮਾਂ ਦੀ ਬਣੀ ਸ਼ਰਦਾਈ ਹੈ, ਕਿੰਨਾ ਕੁ ਫਾਇਦਾ ਇਹਦਾ ਸਰੀਰ ਨੂੰ?
ਇਹ ਜੋ ਆਪਣੇ ਪੁਰਾਣੇ ਬਜ਼ੁਰਗ ਜੋ ਵੀ ਪੀਂਦੇ ਸੀ, ਇਹ ਉਹ ਖੁਰਾਕਾਂ ਨੇ ਜੋ ਸਦਾ ਲਈ ਆਪਣੇ ਸਰੀਰ ਲਈ ਕੰਮ ਆਉਂਦੀਆਂ। ਤੇ ਸਾਨੂੰ ਆਹ ਜਿਹੜੀਆਂ ਜੋ ਕੋਲਡ ਡਰਿੰਕ ਵਗੈਰਾ ਇਹ ਚੀਜ਼ਾਂ ਨੂੰ ਛੱਡ ਕੇ ਇਹ ਚੀਜ਼ਾਂ ਵੱਲ ਆਉਣਾ ਚਾਹੀਦਾ, ਜਿਹਦੇ ਨਾਲ ਆਪਣਾ ਜੋ ਸਿਹਤ ਵਗੈਰਾ ਮੇਨਟੇਨ ਰਵੇ।
ਸੋ ਇਹ ਸਨ ਗੁਰੂ ਨਗਰੀ amritsar ਦੇ ਉਹ ਲੋਕ ਜਿਹੜੇ ਕਿ ਰੂਟੀਨ ਦੇ ਵਿੱਚ ਨਿਹੰਗ ਸਿੰਘ ਗੁਲਾਬੇ ਕੋਲੋਂ ਆਣ ਕੇ ਸ਼ਰਦਾਈ ਪੀਂਦੇ ਨੇ। ਆਖਰ ਕਿਤੇ ਨਾ ਕਿਤੇ ਉਹਨਾਂ ਦਾ ਕਹਿਣਾ ਹੈ ਵੀ ਜਿਹੜੇ ਕਿ ਐਨਰਜੀ ਡਰਿੰਕ, ਕੋਲਡ ਡਰਿੰਕ ਪੀ ਕੇ ਸਿਹਤ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ ਤੇ ਜਿਹੜੀ ਕੁਦਰਤੀ ਸੋਮਿਆਂ ਦੇ ਨਾਲ ਜਿਹੜਾ ਸਰੀਰ ਵਾਸਤੇ ਗਰਮੀਆਂ ਦਾ ਤੋਹਫਾ ਵਾ, ਬਦਾਮਾਂ ਦੀ ਸ਼ਰਦਾਈ ਸਰਬਲੋਹ ਦੇ ਬਾਟੇ ਦੇ ਵਿੱਚ ਜਿੱਥੇ ਪਿਲਾਈ ਜਾ ਰਹੀ, ਉਹਦਾ ਪੀ ਕੇ ਤੇ ਆਪਣੀ ਸਿਹਤ ਜਿਹੜੀ ਹੈ ਸਹੀ ਰੱਖਣੀ ਚਾਹੀਦੀ ਹੈ ਤੇ ਗਰਮੀ ਤੋਂ ਵੀ ਬਚਾਅ ਕਰਨਾ ਚਾਹੀਦਾ। ਮੈਨੂੰ ਯਾਨੀ ਕਿ ਰਜੇਸ਼ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ 7C TV Australia.